ਸਤਿਗੁਰੂ ਸਾਹਿਬਾਨ ਜੀ ਨੇ ਜਿਸ ਦਿਨ ਆਪਾਂ ਪਹਿਲੇ ਸ਼ਲੋਕ ਦੀ ਵਿਚਾਰ ਆਰੰਭ ਕੀਤੀ ਸੀ, ਉਸ ਦਿਨ ਸਾਨੂੰ ਸੁਮੱਤ ਦਿੱਤੀ ਉਹਨੇ ਕਿ ਦੁਨੀਆ ਦੇ ਰਿਸ਼ਤੇਦਾਰ, ਜਿਸ ਵਿੱਚ ਮਾਤਾ, ਪਿਤਾ, ਭਰਾ, ਮਿੱਤਰ, ਇਸਤਰੀ, ਪੁੱਤਰ, ਜੋ ਵੀ ਸਾਡੇ ਖੂਨ ਦੇ ਰਿਸ਼ਤੇ ਨੇ, ਇਹ ਸਦੀਵ ਸਾਡੇ ਸੰਗ ਨਿਭਣ ਵਾਲੇ ਨਹੀਂ। ਉਸ ਤੋਂ ਬਾਅਦ ਸਤਿਗੁਰਾਂ ਨੇ ਦੂਸਰੇ ਸ਼ਲੋਕ ਵਿੱਚ ਫਰਮਾਇਆ ਕਿ ਜਿਨ੍ਹਾਂ ਨਾਲ ਨਹੀਂ ਨਿਭਣਾ, ਉਹਨਾਂ ਦੇ ਮੋਹ ਵਿੱਚ, ਉਹਨਾਂ ਦੇ ਇਸ ਖਿੱਚ ਵਿੱਚ, ਦੁਨਿਆਵੀ ਵਿੱਚ ਜੇ ਪਾਰ ਬ੍ਰਹਮ ਪਰਮੇਸ਼ਵਰ ਜੀ ਦੀ ਯਾਦ ਸਿਮਰਨ ਵਿਸਰ ਜਾਂਦਾ ਹੈ, ਤੇ ਸੱਚ ਇਹ ਵੇ ਕਿ ਉਹ ਚਾਹੇ ਮਾਤਾ ਹੈ, ਪਿਤਾ ਹੈ, ਰਿਸ਼ਤੇਦਾਰ ਨੇ, ਭਰਾ ਨੇ, ਬੱਚੇ ਨੇ, ਉਹ ਸਾਰਾ ਮੋਹ ਤਿਰਕਾਰ ਯੋਗ ਹੈ, ਜਿਸ ਪਿੱਛੇ ਲੱਗ ਕੇ ਪਾਰ ਬ੍ਰਹਮ ਪਰਮੇਸ਼ਵਰ ਦੀ ਯਾਦ ਵਿਸਰ ਜਾਂਦੀ ਹੈ। ਉਸ ਲਈ ਸ਼ਬਦ ਸਤਿਗੁਰਾਂ ਨੇ ਤਿਰਗੰਤ ਸ਼ਬਦ ਵਰਤਿਆ ਸੀ। ਕੱਲ ਸਾਨੂੰ ਸਤਿਗੁਰਾਂ ਨੇ ਸੁਮੱਤ ਦਿੱਤੀ ਕਿ ਜਿੱਥੇ ਮਾਤਾ ਪਿਤਾ ਹੈ, ਰਿਸ਼ਤੇਦਾਰ ਮੋਹ ਤਿਰਕਾਰ ਯੋਗ ਹੈ, ਉੱਥੇ ਫਿਰ ਸਾਡੀ ਇਸ ਦੇਹ ਦਾ ਕੱਲ ਸਤਿਗੁਰਾਂ ਨੇ ਜ਼ਿਕਰ ਕੀਤਾ। ਉਸ ਵਿੱਚ ਕੱਲ ਅਸੀਂ ਪੜ੍ਹਿਆ ਸੀ ਗੁਰੂ ਸਾਹਿਬ ਦੇ ਇਹ ਅੰਮ੍ਰਿਤ ਬਚਨ, ਮਿਥਿਅੰਤ ਦੇਹੰਗ, ਇਹ ਜਿਹੜਾ ਦੇਹ ਹੈ, ਇਹ ਸਰੀਰ ਹੈ, ਇਹ ਮਿਥਿਆ ਹੈ, ਅੱਜ ਦਿਸ ਰਿਹਾ ਹੈ, ਕੱਲ ਨੂੰ ਇਸ ਨੇ ਨਜ਼ਰ ਨਹੀਂ ਆਉਣਾ। ਦੇਹ ਮਿਥਿਆ ਹੈ। ਖਿਣੰਤ ਬਲਨੰਗ, ਖਿਣੰਤ ਦਾ ਲਫ਼ਜ਼ੀ ਅਰਥ ਸੀ ਖੀਣ ਹੋਣਾ, ਕਮਜ਼ੋਰ ਹੋਣਾ, ਤੇ ਬਲਨੰਗ ਦਾ ਅਰਥ ਹੈ ਬਲ, ਜਿਹੜੀ ਸਰੀਰ ਵਿੱਚ ਤਾਕਤ ਹੈ, ਐਨਰਜੀ ਹੈ, ਬਲ ਹੈ, ਜਿਉਂ-ਜਿਉਂ ਤੇਰੇ ਤੇ ਬੁਢੇਪਾ ਆਈ ਜਾਣਾ ਹੈ, ਸੱਚ ਇਹ ਵੇ ਕਿ ਇਹ ਤਾਕਤ ਤੇਰੀ ਖੀਣ ਹੋਵੇਗੀ, ਕਮਜ਼ੋਰ ਹੋਵੇਗੀ। ਫਿਰ ਬੇਨਤੀ ਆਪਾਂ ਜੋ ਕੱਲ ਅਰਥ ਕੀਤੇ ਆ, ਫਿਰ ਇੱਕ ਵਾਰੀ ਆਪਾਂ ਕੱਲ ਵੀ ਕਿਹਾ ਸੀ ਜੀ, ਆਪਣਾ ਮਕਸਦ ਸਤਿਗੁਰਾਂ ਜੀ ਦੀ ਇਸ ਪਵਿੱਤਰ ਬਾਣੀ ਦੇ ਜਿੰਨੀ ਕੁ ਦਾਤਾ ਸੋਝੀ ਦਾ ਅਰਥ ਭਾਵ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਉਸ ਤੋਂ ਅਗਲਾ ਕਦਮ ਹੁੰਦਾ ਹੈ ਕਿ ਸਮਝਣ ਤੋਂ ਬਾਅਦ ਆਪਣੇ ਮਨ ਨੂੰ ਸਮਝਾ ਕੇ ਕਮਾ ਲੈਣਾ। ਹਜ਼ੂਰ ਨੇ ਫਰਮਾਇਆ, ਮਿਥਿਅੰਤ ਦੇਹੰਗ, ਦੇਹ ਮਿਥਿਆ ਹੈ, ਨਾਸ਼ਵੰਤ ਹੈ।
ਖੀਣੰਤ ਬਲੰਗ, ਇਸ ਦਾ ਜਿਹੜਾ ਬਲ ਹੈ ਉਹ ਕਮਜ਼ੋਰ ਪੈ ਗਿਆ ਹੈ। ਮਹਾਰਾਜ ਕਹਿੰਦੇ ਬਰਦੰਤ ਜਰੂਆ, ਜਿਹੜਾ ਬੁਢੇਪਾ ਹੈ, ਜਰ ਦਾ ਅਰਥ ਬੁਢੇਪਾ ਵੱਧ ਰਿਹਾ ਹੈ। ਹਿਤਯੰਤ ਮਾਇਆ, ਹਿਤਯੰਤ ਦਾ ਅਰਥ ਅਤ ਦਾ ਸਨੇਹ ਕਰਨਾ, ਅੰਦਰ ਕਮਜ਼ੋਰੀ ਆ ਗਈ, ਬੁਢੇਪਾ ਵੱਧਦਾ ਪਿਆ, ਪਰ ਸੁਰਤ ਕਰਕੇ ਜਿਹੜੀ ਪਕੜ ਹੈ ਉਹ ਅੱਗੇ ਨਾਲੋਂ ਜ਼ਿਆਦਾ ਵੀ ਮਾਇਆ ਵਾਲੇ ਪਾਸੇ ਹੋ ਗਈ ਹੈ। ਹੁਣ ਮਨ ਜਿਹੜਾ ਨਿੱਕੀ ਨਿੱਕੀ ਗੱਲ ਤੋਂ ਖਿੱਚਦਾ ਵੀ ਹੈ। ਹਜ਼ੂਰ ਨੇ ਫਰਮਾਇਆ ਅਤਿਅੰਤ ਆਸਾ, ਅਤਿਅੰਤ ਦਾ ਅਰਥ ਕਰਾਂਗੇ ਅਤ ਦਾ, ਅੰਤ ਦਾ। ਆਸਾ ਦਾ ਅਰਥ ਆਪਾਂ ਸਮਝਨੇ ਆ ਕਿ ਜੀਣ ਦੀ ਇੱਕ ਆਸ। ਮੰਦਾ ਬੁਢੇਪੇ ਚ ਆ ਗਿਆ ਹੈ ਤੇ ਆਸ ਹੋਰ ਵਧੀ ਜਾ ਰਹੀ ਹੈ ਕਿ ਮੈਂ ਕੁਝ ਸਮਾਂ ਹੋਰ ਇਸ ਧਰਤੀ ਤੇ ਜੀਂਦਾ ਰਹਾਂ। ਤੇ ਹਜ਼ੂਰ ਨੇ ਫਰਮਾਇਆ ਅਥਿਤੈ ਭਵਨੰਗ। ਕੱਲ ਅਰਜ਼ ਕੀਤੀ ਸੀ ਅਥਿਤ ਦਾ ਅਰਥ ਹੈ ਨਾਸ਼ਵੰਤ, ਅਥਿਤ ਦਾ ਅਤਿਥੀ ਦਾ ਅਰਥ ਅਸੀਂ ਪ੍ਰਾਹੁਣਾ ਵੀ ਕਰਨੇ ਖਾਂ। ਭਵਨੰਗ ਦਾ ਅਰਥ ਹੈ ਘਰ, ਕਿ ਜਿਸ ਘਰ ਵਿੱਚ ਤੂੰ ਰਹਿ ਰਿਹਾ ਹੈ, ਚਾਹੇ ਉਹ ਬਾਹਰ ਦਾ ਘਰ ਹੈ ਚਾਹੇ ਸਰੀਰ ਘਰ ਹੈ, ਇਹ ਸਰੀਰ ਜਿਹੜਾ ਹੈ ਨਾਸ਼ਵੰਤ ਹੈ, ਅਤਿਥੀ ਦੀ ਤਰ੍ਹਾਂ ਪ੍ਰਾਹੁਣੇ ਦੀ ਤਰ੍ਹਾਂ ਤੂੰ ਰਹਿ ਰਿਹਾ ਹੈ। ਤੇ ਮਹਾਰਾਜ ਕਹਿੰਦੇ ਗਰੰਤ ਸਵਾਸਾ, ਤੇਰੇ ਸਵਾਸ ਜਿਹੜੇ ਨੇ ਰੋਜ਼ ਗਿਣੇ ਜਾ ਰਹੇ ਆ। ਕੌਣ ਜੀ? ਭਿਆਨ ਧਰਮੰ, ਭਿਆਨ ਦਾ ਅਰਥ ਹੈ ਭਿਆਨਕ, ਖਤਰਨਾਕ, ਦੁਖਦਾਈ, ਤੇ ਧਰਮ ਦਾ ਅਰਥ, ਧਰਮੰ ਸ਼ਬਦ ਦਾ ਅਰਥ ਕੀਤਾ ਸੀ ਜੀ ਧਰਮ ਰਾਜ। ਸਿੱਧੀ ਗੱਲ ਕਿ ਦੇਹ ਨਾਸ਼ਵੰਤ ਹੈ, ਸਰੀਰ ਦਾ ਬਲ ਕਮਜ਼ੋਰ ਹੋ ਰਿਹਾ ਹੈ, ਬੁਢੇਪਾ ਵੱਧ ਰਿਹਾ ਹੈ, ਮਾਇਆ ਸੰਸਾਰ ਨਾਲ ਪਕੜ ਹੋਰ ਮਜ਼ਬੂਤ ਹੋ ਰਹੀ ਹੈ, ਜਿਉਣ ਦੀ ਆਸ ਬੜੀ ਰੱਖੀ ਬੈਠਾ ਹੈ, ਤੇ ਜਿਸ ਭਵਨ 'ਚ ਰਹਿ ਰਿਹਾ ਹੈ ਇਹ ਪ੍ਰਾਹੁਣੇ ਦੀ ਤਰ੍ਹਾਂ ਰਹਿਣਾ ਹੈ, ਇੱਕ ਦਿਨ ਇਸ ਨੂੰ ਤਿਆਗ ਕੇ ਜਾਣਾ ਹੈ। ਤੇਰੇ ਸਵਾਸ ਧਰਮ ਰਾਜ ਗਿਣ ਰਿਹਾ ਹੈ। ਤੇ ਮਹਾਰਾਜ ਕਹਿੰਦੇ ਨੇ ਜਿਹੜਾ ਬੜਾ ਖਤਰਨਾਕ ਹੈ। ਅਗਲੇ ਬਚਨ ਸਨ ਪਤੰਤ ਮੋਹ ਕੂਪ, ਮੋਹ ਦੇ ਹਨੇਰੇ ਖੂਹ ਵਿੱਚ ਤੂੰ ਡਿੱਗਾ ਹੋਇਆ ਹੈ। ਦੁਰਲਭਯ ਦੇਹੰ ਤਤ ਆਸਰੰ ਨਾਨਕੈ। ਮਹਾਰਾਜ ਕਹਿੰਦੇ ਮੋਹ ਦੇ ਖੂਹ ਵਿੱਚ ਡਿੱਗਿਆ ਹੈ, ਆ ਜਿਹੜੀ ਦੇਹੀ ਹੈ ਬੜੀ ਦੁਰਲੱਭ ਹੈ, ਤੇ ਇਸ ਨੂੰ ਸਹਾਰਾ ਜੇ ਮਿਲ ਸਕਦਾ ਹੈ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਦਾ, ਤਿੱਥੇ ਸਹਾਰਾ ਪਰਮਾਤਮਾ ਦਾ ਹੈ। ਤੇ ਮਹਾਰਾਜ ਕੌਣ? ਫਿਰ ਹਜ਼ੂਰ ਨੇ ਫਰਮਾਇਆ ਗੋਬਿੰਦ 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 ਗੋਪਾਲ ਕਿਰਪਾ। ਸਿਰਫ ਗੋਬਿੰਦ ਪਰਮਾਤਮਾ ਵਾਹਿਗੁਰੂ ਪਰਮੇਸ਼ਵਰ, ਉਹਦੀ ਕਿਰਪਾ ਧਰਤੀ ਦੇ ਪਾਲਣਾ ਕਰਨ ਵਾਲੇ ਦੀ, ਤੇਰਾ ਆਸਰਾ ਕੇਵਲ ਅਖੀਰ ਤੇ ਪਰਮਾਤਮਾ ਦਾ ਨਾਮ ਹੀ ਹੈ। ਕੱਲ ਅਸੀਂ ਇਹ ਵਿਚਾਰਿਆ ਸੀ ਥੋੜਾ ਜਿਹਾ, ਕਿਉਂਕਿ ਸਾਰਾ ਸ਼ਲੋਕ ਜਿਹੜਾ ਇਹ ਬੁਢੇਪੇ ਦੇ ਬਾਰੇ ਸੀ। ਇੱਕ ਬੇਨਤੀ ਮੈਂ ਕਰਾਂਗਾ, ਕਿ ਜਿੰਨੇ ਵੀ ਅਸੀਂ ਬੈਠੇ ਹਾਂ, ਜਿੰਨੇ ਵੀ ਇਨਸਾਨ ਨੇ, ਇਕੱਲੇ ਬੈਠੇ ਨਹੀਂ, ਜਿੰਨੇ ਵੀ ਇਨਸਾਨ ਨੇ, ਸਾਰਿਆਂ ਦੇ ਰੱਬ ਨੇ ਸਾਹ ਗਿਣ ਕੇ ਪਾਏ ਆ। ਸੱਚੀ ਹੈ ਜੀ। ਗਣ ਘਾਲੇ ਸਭ ਦਿਵਸ ਸਾਸ, ਨਹਿ ਬਢਨ ਘਟਨ ਤਿਲ ਸਾਰ। ਉਹਨੇ ਗਿਣ ਕੇ ਪਾ ਦਿੱਤੇ ਆ ਜੀ, ਸਾਰਿਆਂ ਦੇ ਭਾਂਡੇ ਭਰੇ ਪਏ ਆ। ਤੇ ਕਮਾਲ ਦੀ ਗੱਲ ਕਿ ਜਿਸ ਵਕਤ ਜਨਮ ਹੋਇਆ ਉਸ ਦਿਨ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਆਮ ਤੌਰ ਤੇ ਲੋਕ ਕਈ ਵਾਰੀ ਨਾ ਬਹੁਤ ਸਿਖਰ ਤੇ ਪਹੁੰਚ ਕੇ ਕਹਿੰਦੇ ਆ ਨਾ ਜੀ, ਮੰਨ ਲਓ ਕਿ ਕਿਸੇ ਨੇ 100 ਤੱਕ ਗਿਣਨਾ ਹੋਵੇ, 90 ਤੱਕ ਜਾ ਕੇ ਫਿਰ ਸ਼ਬਦ ਕਹਿੰਦੇ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਪਰ ਨਹੀਂ ਗੁਰਮੁਖੋ, ਬੰਦੇ ਦੀ ਉਲਟੀ ਗਿਣਤੀ ਉਦਣ ਹੀ ਸ਼ੁਰੂ ਹੋ ਗਈ ਜਿੱਦਣ ਜਨਮ ਹੋਇਆ ਸੀ। ਇਸ ਨੂੰ ਥੋੜਾ ਜਿਹਾ ਬੇਨਤੀ ਨੂੰ ਸੁਣਿਓ ਜੀ। ਉਸ ਦਿਨ ਦਾ ਘਟਣਾ ਸ਼ੁਰੂ ਹੋ ਗਿਆ। ਜੋ ਪਰਮੇਸ਼ਵਰ ਨੇ ਸਵਾਸ ਗਿਣ ਕੇ ਪਾਏ ਨੇ, ਉਹ ਸਵਾਸ ਉਸ ਦਿਨ ਦੀ ਗਿਣਤੀ ਘਟਣ ਲੱਗ ਪਈ। ਜਿਹਨੂੰ ਸਤਿਗੁਰੂ ਜੀ ਨੇ ਇੱਕ ਬਚਨ ਕੀਤਾ ਹੈ ਬਾਣੀ ਦੇ ਵਿੱਚ, ਜੋ ਦੇਹ ਲੱਧੇ ਗਾਣਵੇ, ਗਿਣਤੀ ਦੇ ਜੀ ਜਿਹੜੇ ਦਿਨ ਲੱਭੇ ਸਨ। ਜਿਵੇਂ ਕਿਹਾ ਨਾ, ਗਣ ਘਾਲੇ ਸਭ ਦਿਵਸ ਸਾਸ, ਗਿਣਤੀ ਦੇ ਸਾਹ ਪਾ ਦਿੱਤੇ ਆ। ਤੇ ਮਹਾਰਾਜ ਕਹਿੰਦੇ ਉਹ ਸਵਾਸਾਂ ਨਾਲ ਜਿਹੜਾ ਦਿਨ ਤੇ ਰਾਤ ਬਣੇ ਹੈ, ਪਾਰ ਬ੍ਰਹਮ ਪਰਮੇਸ਼ਵਰ ਨੇ ਉਹ ਵੀ ਗਿਣਤੀ ਕੀਤੀ ਹੋਈ ਹੈ। ਇਹ ਦਿਨ ਵੀ ਗਿਣਤੀ ਦੇ ਨੇ। ਜਿਵੇਂ ਅਸੀਂ ਪਾਠ ਕਰਨੇ ਆ, ਫਰੀਦਾ ਕੋਠੇ ਧੁੱਕਣ ਕੇਤੜਾ, ਪਿਰ ਨੀਂਦੜੀ ਨਿਵਾਰ, ਜੋ ਦੇ ਜੋ ਦੇਹ ਲੱਧੇ ਗਾਣਵੇਂ ਗਏ ਵਿਲਾੜ ਵਿਲਾੜ। ਪਿਆਰਿਓ, ਛਾਲਾਂ ਮਾਰਦੇ ਦਿਨ ਨਿਕਲ ਗਏ, ਕਿਉਂਕਿ ਗਿਣਤੀ ਦੇ ਦਿਨ ਸਨ ਤੇ ਗਿਣਤੀ ਉਦਣ ਹੀ ਸ਼ੁਰੂ ਹੋ ਗਈ ਜਿੱਦਣ ਸਾਡਾ ਮਾਂ ਦੀ ਕੁੱਖ ਤੋਂ ਜਨਮ ਹੋਇਆ ਹੈ। ਇਸ ਨੂੰ ਥੋੜੀ ਜਿਹੀ ਬੇਨਤੀ ਨੂੰ ਕਈ ਵਾਰੀ ਮੈਂ ਇਸ ਕਿਉਂਕਿ ਪ੍ਰਕਰਨ ਤਕਰੀਬਨ ਗੁਰਬਾਣੀ 'ਚ ਹੀ ਚੱਲਦੇ ਨੇ ਜੀ। ਇੱਕ ਵਾਰ ਅਰਜ਼ ਕੀਤੀ ਸੀ ਜੀ, ਭਾਵੇਂ ਅਸੀਂ ਸ਼ਬਦ ਕਹਿ ਦਿੰਨੇ ਆ ਕਿ ਇੰਨੇ ਸਾਲ ਤੋਂ ਬਾਅਦ ਬੰਦੇ ਦੀ ਮੌਤ ਆਈ, ਨਹੀਂ ਪਿਆਰਿਓ, ਮੌਤ ਉਸ ਦਿਨ ਹੀ ਆ ਗਈ ਜਿਸ ਦਿਨ ਸਾਡਾ ਜਨਮ ਹੋਇਆ ਹੈ। ਆਪਾਂ ਕਹਾਂਗੇ ਜੀ ਆ ਗਈ ਕਿਵੇਂ? ਉਹਨੇ ਸ਼ੁਰੂਆਤ ਉਸ ਦਿਨ ਹੀ ਕਰ ਦਿੱਤੀ। ਇਹਨੂੰ ਸਮਝਣ ਲਈ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇੱਕ ਬਚਨ ਹੈ। ਮਿੱਟੀ ਦੇ ਭਾਂਡੇ 'ਚ, ਬਰਤਨ 'ਚ ਪਾਣੀ ਪਾਇਆ ਹੈ। ਹੁਣ ਭਰਿਆ ਹੋਇਆ ਭਾਂਡਾ ਤੇ ਉਸ ਭਾਂਡੇ ਨੂੰ ਕੋਈ ਤੇੜ ਆ ਜਾਏ, ਕੋਈ ਥੋੜੀ ਬਾਤੀ ਠੋਕਰ ਵੱਜੇ ਤੇ ਭਾਂਡਾ ਤਰੇੜਿਆ ਜਾਏ। ਹੁਣ ਇਹ ਥੋੜਾ ਵੀ ਇੱਕੋ ਦਮ ਸਾਰਾ ਭਾਂਡਾ ਖਾਲੀ ਹੋ ਜਾਣਾ, ਬਰੀਕ ਜਿਹੀ ਤੇੜ ਆ ਜਾਏ ਵਿੱਚ, ਵਿਰਲ ਪੈ ਜਾਏ, ਸੁਰਾਖ ਹੋ ਜਾਏ ਤੇ ਨਜ਼ਰ ਵੀ ਨਾ ਆਵੇ, ਤੇ ਆਪਾਂ ਦੇਖਾਂਗੇ ਭਾਂਡੇ ਦੇ ਵਿੱਚੋਂ ਐਸਤਾ ਐਸਤਾ ਪਾਣੀ ਸਿੰਮਣ ਲੱਗ ਪਿਆ। ਫਿਰ ਬੇਨਤੀ, ਖਾਲੀ ਨਹੀਂ ਅਜੇ ਹੋਇਆ, ਭਾਂਡਾ ਭਰਿਆ ਹੋਇਆ, ਪਰ ਜਿਸ ਦਿਨ ਤੇੜ ਆ ਗਈ, ਵਿਰਲ ਆ ਗਈ, ਸੁਰਾਖ ਹੋ ਗਿਆ, ਛੇਕ ਪੈ ਗਿਆ, ਉਸ ਦਿਨ ਐਸਤਾ ਐਸਤਾ ਪਾਣੀ ਜਿਹੜਾ ਹੈ ਸਿੰਮਣਾ ਸ਼ੁਰੂ ਕਰ ਦਿੰਦਾ ਹੈ। ਇਹ ਨਹੀਂ ਕਿ ਪਰਨਾਲੇ ਬਣ ਕੇ ਨਿਕਲ ਗਿਆ, ਸਿੰਮਣਾ ਸ਼ੁਰੂ ਹੋ ਗਿਆ, ਪਾਣੀ ਨਿਕਲਣ ਲੱਗ ਪਿਆ। ਤੇ ਗੁਰਮੁਖੋ ਯਾਦ ਰੱਖਿਓ, ਜਿਹੜਾ ਥੋੜਾ ਥੋੜਾ ਸਿੰਮਦਾ ਦਿਸਦਾ ਹੈ ਨਾ, ਇਹ ਖਾਲੀ ਹੋਣ ਦੀ ਸ਼ੁਰੂਆਤ ਹੈ, ਇਹ ਸ਼ੁਰੂ ਹੋ ਗਿਆ ਹੈ।
ਅੱਜ ਨਹੀਂ, ਕੱਲ ਨਹੀਂ, ਸਮਾਂ ਲੱਗੇਗਾ, ਪਰ ਉਹ ਸਿਮਦਾ ਹੋਇਆ ਪਾਣੀ ਅੱਧੀ ਅੱਧੀ ਬੂੰਦ ਵੀ, ਭਾਵੇਂ ਥੋੜੀ ਛੋਟੀ ਛੋਟੀ ਬੂੰਦ ਕਰਕੇ ਵੀ ਜਦੋਂ ਨਿਕਲੇਗਾ, ਇੱਕ ਘੜੀ ਐਸੀ ਆਵੇਗੀ ਕਿ ਤੁਪਕਾ ਤੁਪਕਾ ਪਾਣੀ ਵੀ ਘੜੇ ਵਿੱਚੋਂ ਨਿਕਲਦਾ ਇਸ ਸਾਰੇ ਘੜੇ ਨੂੰ ਖਾਲੀ ਕਰ ਦੇਗਾ। ਪਰ ਖਾਲੀ ਹੁੰਦਿਆਂ 2 ਦਿਨ ਲੱਗ ਗਏ, ਪਰ ਸ਼ੁਰੂਆਤ ਤਾਂ ਉਦੋਂ ਹੀ ਹੋ ਗਈ ਜਦੋਂ ਪਹਿਲੀ ਬੂੰਦ ਬਾਹਰ ਨਿਕਲੀ ਸੀ। ਫਿਰ ਬੇਨਤੀ ਸੁਣਿਓ, ਮੈਂ ਅਰਜ਼ ਕਰਾਂਗਾ। ਤਾਂ ਇੱਕ ਵਾਰੀ ਮੈਂ ਬੇਨਤੀ ਕੀਤੀ ਸੀ ਇੱਥੇ, ਜਦੋਂ ਆਪਾਂ ਰਾਮਕਲੀ ਸੱਦ ਕਰ ਰਹੇ ਸੀ ਕਥਾ, ਉਦੋਂ ਸਾਰਾ ਪ੍ਰਸੰਗ ਤਕਰੀਬਨ ਮੌਤ ਨਾਲ ਸੰਬੰਧਿਤ ਸੀ। ਅਰਜ਼ ਕੀਤੀ ਖਾਲੀ ਹੁੰਦਿਆਂ ਦਿਨ ਲੱਗਣਗੇ, ਪਰ ਸ਼ੁਰੂਆਤ ਜਿਹੜੀ ਹੈ ਜਿਸ ਦਿਨ ਪਾਣੀ ਦਾ ਪਹਿਲਾ ਬੂੰਦ ਤੁਪਕਾ ਬਾਹਰ ਨਿਕਲਿਆ, ਤੁਪਕਾ, ਉਸ ਦਿਨ ਸ਼ੁਰੂਆਤ ਹੋ ਗਈ। ਸਮਾਂ ਲੱਗ ਗਿਆ ਖਾਲੀ ਹੁੰਦਿਆਂ। ਬੇਨਤੀ ਹੈ ਗੁਰਮੁਖੋ, ਜਿਸ ਦਿਨ ਪਹਿਲਾ ਸਾਹ ਨਿਕਲਿਆ, ਕਿਉਂਕਿ ਸਾਡੀ ਸ਼ਬਦਾਵਲੀ 'ਚ ਇੱਕ ਬਚਨ ਕਹਿੰਦੇ ਆ ਕਿ ਇੰਨੇ ਵੱਜ ਕੇ ਇੰਨੇ ਮਿੰਟ ਤੇ ਆਖਰੀ ਸਾਹ ਲਿਆ। ਉਹ ਬੜੇ ਕਮਾਲ ਦੀ ਗੱਲ ਕਹਿੰਦੇ ਆ, ਕਿਉਂਕਿ ਆਖਰੀ ਪਹਿਲ ਤੋਂ ਬਿਨਾ ਹੋ ਹੀ ਨਹੀਂ ਸਕਦਾ। ਕਦੀ ਆਪਾਂ ਇਕੱਲੇ ਨੂੰ ਆਖਰੀ ਕਹਾਂਗੇ? ਫਿਰ ਮੇਰੀ ਬੇਨਤੀ ਸੁਣਿਓ, ਅਸੀਂ ਕਹਾਂਗੇ ਆਖਰੀ ਸਟੈਪ ਲਿਆ, ਤੇ ਅਗਲਾ ਇਹ ਤਾਂ ਕਹੇਗਾ ਨਾ ਵੀ ਕਦੀ ਪਹਿਲਾ ਸ਼ੁਰੂ ਹੋਇਆ ਸੀ ਤੇ ਆਖਰੀ ਹੋਇਆ ਨਾ। ਜੇ ਪਹਿਲਾ ਨਹੀਂ ਤੇ ਆਖਰੀ ਕਦੀ ਨਹੀਂ ਹੁੰਦਾ। ਯਾਦ ਰੱਖਿਓ, ਪਹਿਲਾ ਸਾਹ ਗੁਰਮੁਖੋ ਬਾਹਰ ਨਿਕਲਿਆ ਤਾਂ ਆਖਰੀ ਸਾਹ ਬਾਹਰ ਨਿਕਲਿਆ। ਜਦੋਂ ਪਹਿਲੀ ਬੂੰਦ ਨਿਕਲੀ ਤਾਂ ਘੜਾ ਖਾਲੀ ਹੋਇਆ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਇਨਸਾਨ ਤੂੰ ਯਾਦ ਰੱਖ, ਇਹ ਘੜਾ ਖਾਲੀ ਹੋਣ ਵਾਲਾ ਹੈ ਤੇ ਸ਼ੁਰੂਆਤ ਇਹਦੀ ਉਸ ਦਿਨ ਹੋ ਗਈ ਜਿੱਦਣ ਜਨਮ ਹੋਇਆ। ਅਸੀਂ ਮਹਾਰਾਜ ਜੀ ਦਾ ਇੱਕ ਬਚਨ ਪੜ੍ਹਨੇ ਆ, ਮੈਂ ਅਰਜ਼ ਕੀਤੀ ਗਿਣ ਕੇ ਸਾਹ ਪਾ ਦਿੱਤੇ ਉਹਨੇ। ਮਹਾਰਾਜ ਜੀ ਕਹਿੰਦੇ ਆ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਜਿਵੇਂ ਟੁੱਟੇ ਹੋਏ ਘੜੇ ਚੋਂ ਪਾਣੀ ਨਿਕਲਦਾ ਹੈ, ਇਸ ਤਰ੍ਹਾਂ ਤੇਰੇ ਵਿੱਚੋਂ ਸਵਾਸ ਨਿਕਲ ਰਿਹਾ। ਪਰਮੇਸ਼ਵਰ ਨੇ ਇਹ ਗਿਣ ਕੇ ਸਾਹ ਪਾ ਦਿੱਤੇ। ਤੇ ਫਿਰ ਮਹਾਰਾਜ ਕਹਿੰਦੇ ਨੇ, ਉਹ ਭਿਆਨਕ ਜਿਹੜਾ ਧਰਮਰਾਜ ਹੈ ਉਹ ਤੈਨੂੰ ਵੇਖਦਾ ਪਿਆ ਹੈ। ਇਹਨੂੰ ਮੌਤ ਕਹਿ ਲੋ, ਸ਼ਬਦ ਵਰਤਾਂ ਉਂਝ ਮਹਾਰਾਜ ਜੀ ਦੇ ਬਚਨ ਜੀ। ਇਹ ਨਾ ਸਮਝਿਓ ਗੁਰੂ ਸਾਹਿਬ ਸਾਨੂੰ ਡਰਾਉਂਦੇ ਪਏ ਆ। ਵੇਖੋ, ਕੋਈ ਸ਼ਲੋਕ ਪੜੋਗੇ, ਜਿੰਨੇ ਅਸੀਂ ਵਿਚਾਰਾਂਗੇ, ਅਖੀਰ ਤੇ ਗੁਰੂ ਸਾਹਿਬ ਇਹ ਨਹੀਂ ਕਹਿਣਗੇ ਚਲਾ ਜਾ, ਤੇਰਾ ਕੁਛ ਨਹੀਂ ਬਚਿਆ, ਅੱਜ ਤੋਂ ਬਾਅਦ ਤੇਰਾ ਇਲਾਜ ਹੀ ਕੋਈ ਨਹੀਂ। ਮਹਾਰਾਜ ਅਖੀਰ ਵਾਲੀ ਤੁਕ ਚ ਕਹਿਣਗੇ ਕੋਈ ਗੱਲ ਨਹੀਂ, ਤੈਨੂੰ ਸਮਝਾ ਦਿੱਤਾ, ਜੇ ਕੱਲ ਤੱਕ ਨਹੀਂ ਕੀਤਾ, ਅੱਜ ਦੁਪਹਿਰ ਤੱਕ ਨਹੀਂ ਕੀਤਾ, ਇੱਕ ਘੰਟਾ ਪਹਿਲਾਂ ਅਗਲਾ ਸਾਹ ਨਹੀਂ ਤੂੰ ਸਾਂਭਿਆ, ਹੁਣ ਅੱਜ ਤੋਂ ਬਾਅਦ ਸਾਂਭ ਲੈ, ਕੰਮ ਫਤਿਹ ਹੋ ਸਕਦਾ। ਮੈਂ ਤਾਂ ਬੇਨਤੀ ਕੀਤੀ, ਮਹਾਰਾਜ ਇਹ ਬਚਨ ਕਰ ਰਹੇ ਨੇ ਕਿ ਧਰਮਰਾਜ ਦੇਖਦਾ ਹੈ, ਸੱਚੀ ਮੁੱਚੀ ਦੇਖਦਾ। ਗੁਰੂ ਸਾਹਿਬ ਦਾ ਇੱਕ ਬਚਨ ਆਉਂਦਾ ਹੈ, ਉਦੋਂ ਮੈਂ ਪ੍ਰਮਾਣ ਦਿੱਤਾ ਸੀ ਗੁਰੂ ਨਾਨਕ ਸਾਹਿਬ ਜੀ ਦਾ, ਦੁਨੀਆ ਮੁਕਾਮੇ ਫਾਨੀ। ਆ ਦੁਨੀਆ ਜਿਹੜਾ ਮੁਕਾਮ ਹੈ ਇਹ ਫਨਾ ਹੋਣ ਵਾਸਤੇ ਹੈ।
ਤਹਿਕੀਕ ਦਿਲਦਾਨੀ, ਐ ਮੇਰੇ ਦਿਲ, ਤੂੰ ਤਹਿਕੀਕਾਤ ਕਰ ਲੈ, ਤੂੰ ਪੜਚੋਲ ਕਰ ਲੈ, ਪੁੱਛ ਲੈ। ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ, ਮਮ ਸਰ ਮੂਵੇ ਅਜ਼ਰਾਇਲ ਗਿਰਫਤ ਹੈ, ਮਮ ਸਰ ਮੂਵੇ ਅਜ਼ਰਾਇਲ ਗਿਰਫਤ ਹੈ। ਮੈਂ ਅਰਜ਼ ਕਰ ਰਿਹਾ ਕਿ ਸਾਹ ਗਿਣ ਰਿਹਾ ਧਰਮਰਾਜ ਮੌਤ। ਇੱਥੇ ਗੁਰੂ ਨਾਨਕ ਸਾਹਿਬ ਸਮੱਤ ਦਿੰਦੇ ਆ। ਮਮ ਦਾ ਅਰਥ ਹੈ ਮੇਰੇ, ਸਰ ਦਾ ਅਰਥ ਆਪਾਂ ਸਮਝਨੇ ਸਿਰ, ਤੇ ਆਪ ਸਭ ਨੂੰ ਪਤਾ ਹੈ ਪਰਸ਼ੀਅਨ ਵਿੱਚ ਮੂਵੇ ਕੇਸ਼ ਨੂੰ ਕਿਹਾ ਜਾਂਦਾ, ਵਾਲਾਂ ਨੂੰ ਕਿਹਾ ਜਾਂਦਾ। ਇਹਦੇ ਪੰਜਾਬੀ ਚ ਸਿੱਧੇ ਅਰਥ ਕਰਾਂ, ਉਹ ਮੇਰੇ ਦਿਲਾ, ਜੇ ਤੈਨੂੰ ਸਮਝ ਨਹੀਂ ਤੂੰ ਘੁੰਮ ਫਿਰ ਕੇ ਤਹਿਕੀਕਾਤ ਕਰ ਲੈ ਪੂਰੀ ਦੁਨੀਆ ਵਿੱਚ ਕਿ ਦੁਨੀਆ ਫਨਾ ਹੋਣੀ ਹੈ। ਮੇਰੇ ਸਿਰ ਦੇ ਵਾਲਾਂ ਨੂੰ, ਮੇਰੇ ਕੇਸਾਂ ਦੇ ਜੂੜੇ ਨੂੰ ਕਹਿ ਲਾ, ਆਪਣੇ ਲਫ਼ਜ਼ ਵਰਤਾਂ, ਮੇਰੇ ਕੇਸਾਂ ਨੂੰ ਘੁੱਟ ਕੇ ਮੌਤ ਨੇ ਪਕੜਿਆ, ਬਸ ਗਿਣਤੀ ਕਰਦਾ ਪਿਆ ਤੇਰਾ ਆਖਰੀ ਸਾਹ ਕਿੱਥੇ ਮੁੱਕਣਾ। ਮਮ ਸਰ ਮੁਵੇ ਅਜ਼ਰਾਇਲ ਗ੍ਰਿਫਤ ਹੈ ਦਿਲ ਖੇਚ ਨਾ ਦਾਨੀ। ਦੂਜੀ ਗੱਲ, ਜਿੱਥੇ ਮੁੱਕਣਾ ਹੈ ਉੱਥੇ ਸਮਾਂ ਆਪਣੇ ਆਪ ਲੈ ਜਾਂਦਾ ਹੈ। ਫਿਰ ਅਰਜ਼ ਹੈ, ਦੋ ਹੀ ਚੀਜ਼ਾਂ ਸਾਨੂੰ ਲਈ ਫਿਰਦੀਆਂ ਨੇ ਜੀ, ਚਾਹੇ ਅਸੀਂ ਵੀ ਆਏ ਬੈਠੇ ਹਾਂ, ਤੁਸੀਂ ਵੀ ਆਏ ਬੈਠੇ ਹੋ। ਮੈਂ ਅਕਸਰ ਕਹਿੰਦਾ ਜੇ ਗੁਰਬਾਣੀ ਵਿੱਚੋਂ ਦੇਖੀਏ, ਦੋ ਹੀ ਚੀਜ਼ਾਂ ਸਾਨੂੰ ਜਨਮ ਤੋਂ ਬਾਅਦ ਲਈ ਫਿਰਦੀਆਂ ਨੇ। ਇੱਕ ਸਾਨੂੰ ਰਿਜ਼ਕ ਲਈ ਫਿਰਦਾ ਹੈ, ਦੂਜੀ ਸਾਨੂੰ ਮੌਤ ਵਾਲਾ ਟਿਕਾਣਾ ਖਿੱਚਦਾ ਪਿਆ ਹੈ। ਜਿੱਥੋਂ ਜਿੱਥੇ ਜਾਣਾ ਹੈ, ਇਹ ਨਾ ਜਿੱਥੇ ਜਿੱਥੇ ਰਿਜ਼ਕ ਖਿਲ ਰਿਹਾ ਉਹ ਖਾਣਾ ਹੈ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਇੱਕ ਤਾਂ ਕਿਰਤ ਹੈ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਤੇ ਦੂਜਾ ਭਾਈ, ਜਿੱਥੇ ਸੱਚੀ ਮੁੱਚੀ ਸਮਾਂ ਆਉਣਾ ਹੈ, ਸਥਾਨ ਆਉਣਾ ਹੈ, ਤੇ ਜਿੱਥੇ ਕਾਰਨ ਬਣਨਾ ਸਰੀਰ ਨੂੰ ਛੱਡਣ ਦਾ, ਦਿਨ ਬ ਦਿਨ ਅਸੀਂ ਉਸ ਮੁਕਾਮ ਦੇ ਬਿਲਕੁਲ ਨੇੜੇ ਜਾਂਦੇ ਪਏ ਹਾਂ। ਫਿਰ ਬੇਨਤੀ ਸੁਣੋ, ਇੱਕ ਰਿਜ਼ਕ, ਦੂਸਰੀ ਮੈਂ ਬੇਨਤੀ ਕੀਤੀ ਮੌਤ। ਸੂਫੀਆਂ ਵਿੱਚ ਮੈਂ ਅਰਜ਼ ਕੀਤੀ ਸੀ, ਕਹਾਣੀ ਇੱਕ ਸੁਣਾਈ ਜਾਂਦੀ ਹੈ ਕਿ ਕਿਸੇ ਬੰਦੇ ਦੀ ਮੌਤ ਆਉਣੀ ਸੀ। ਮੈਂ ਫਿਰ ਬੇਨਤੀ ਕਰਾਂਗਾ, ਮੈਂ ਕਹਾਣੀ ਦਾ ਆਸਰਾ ਜਾਣ ਬੁੱਝ ਕੇ ਲੈਣਾ ਵਾ, ਕਿਉਂਕਿ ਜਿਸ ਸ਼ਬਦ ਦੀ ਸਮਝ ਨਾ ਵੀ ਪਏ, ਇਹ ਨਹੀਂ ਕਿ ਸੰਗਤ ਵੀ ਸਮਝਣ ਵਾਲੇ ਨਹੀਂ, ਕਿਉਂਕਿ ਗੁਰਬਾਣੀ ਵੀ ਚੰਗੀ ਤਾਂ ਲੱਗਦੀ ਹੈ ਜੇ ਅਭਿਆਸ ਕਰਾਂਗੇ ਤਾਂ, ਜੇ ਸ਼ਬਦ ਦਾ ਜਾਪ ਕਰਾਂਗੇ ਤਾਂ। ਪਹਿਲਾਂ ਪਹਿਲਾਂ ਤਾਂ ਮਨ ਮੰਨਦਾ ਹੀ ਕੋਈ ਨਹੀਂ ਜੀ, ਇਹ ਭੱਜਦਾ ਹੈ। ਹੁਣ ਜਦੋਂ ਸਤਿਗੁਰੂ ਮਹਾਰਾਜ ਜੀ ਆਪ ਕਹਿੰਦੇ ਆ, ਕਹਿੰਦੇ ਮੇਰੇ ਸਤਿਗੁਰਾਂ ਨੇ ਅੱਖ ਝਮਕਣ ਜਿੰਨਾ ਸਮਾਂ ਵੀ ਕਦੀ ਆਪਣੇ ਮਨ ਨੂੰ ਬਾਣੀ ਤੋਂ ਦੂਰ ਨਹੀਂ ਜਾਣ ਦਿੱਤਾ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਨਿਮਖ ਜਿਤਨਾ ਸਮਾਂ ਵੀ।
ਬੰਦੇ ਨੂੰ ਮੌਤ ਆਉਣੀ ਸੀ, ਕਿਸੇ ਕਿਹਾ ਵੀ ਤੇਰੀ ਮੌਤ ਨੇੜੇ, ਉਹ ਕਹਿੰਦਾ ਮੈਂ ਥਾਂ ਹੀ ਬਦਲ ਜਾਣਾ ਵਾਂ। ਉਹਨੇ ਜੀ ਜਗ੍ਹਾ ਬਦਲ ਦਿੱਤੀ, ਘੋੜੀ ਤੇ ਚੜਿਆ, ਅੱਡੀ ਲਾਈ, ਸਾਰਾ ਦਿਨ ਪਤਾ ਨਹੀਂ ਘੋੜੀ ਹਵਾ ਦੀ ਤਰ੍ਹਾਂ ਪੌਣ ਦੀ ਤਰ੍ਹਾਂ ਭਜਾਈ ਗਿਆ। ਐ ਸ਼ਾਮ ਨੂੰ ਜਦੋਂ ਸੂਰਜ ਛਿਪਿਆ, ਰੁੱਖ ਦੇ ਥੱਲੇ ਘੋੜੀ ਵੀ ਥੱਕੀ ਹੋਈ ਖਲੋ ਗਈ ਤੇ ਕਹਿੰਦਾ ਹੁਣ ਦੱਸੋ ਮੈਂ ਤਾਂ ਥਾਂ ਤੋਂ ਇੰਨੀ ਦੂਰ ਆ ਗਿਆ, ਹੁਣ ਮੌਤ ਕਿੱਥੇ ਆਵੇਗੀ? ਕਹਾਣੀਕਾਰ ਕਹਿੰਦਾ ਉਹਦੇ ਮੋਢੇ ਤੇ ਕਿਸੇ ਨੇ ਹੱਥ ਰੱਖਿਆ, ਕਹਿੰਦਾ ਕੌਣ? ਉਹ ਕਹਿੰਦੀ ਮੈਂ ਮੌਤ। ਕਹਿੰਦੀ ਮੈਂ ਵੀ ਬੜੀ ਪਰੇਸ਼ਾਨ ਸਾਂ, ਮਰਨਾ ਇੱਥੇ ਵੀ ਤੇ ਬੈਠਾ ਉੱਥੇ ਹੋਇਆ ਹੈ, ਵੀ ਮੌਤ ਤੇ ਦੀ ਇੱਥੇ ਆਉਣੀ ਹੈ, ਇਹ ਬੈਠਾ ਕਿੱਥੇ ਹੈ? ਮੈਂ ਇਸ ਕਰਕੇ ਨਹੀਂ ਬੇਨਤੀ ਕਰ ਰਿਹਾ ਵੀ ਆਪਾਂ ਜਿਵੇਂ ਡਰਾ ਰਹੇ ਹਾਂ, ਨਹੀਂ, ਇਹ ਉਹ ਅਟਲ ਸਚਾਈ ਹੈ ਜਿਹਨੂੰ ਕੋਈ ਨਹੀਂ ਕੱਟ ਸਕਦਾ, ਸੱਚੀ ਮੁੱਚੀ ਕੋਈ ਨਹੀਂ ਕਰ ਸਕਦਾ। ਬਾਬਾ ਜੀ ਨੇ ਤਾਂ ਇਹ ਸ਼ਬਦ ਵਰਤਿਆ, ਨਾਨਕ ਸੇ ਦੇਹ ਆਵਨ, ਉਹ ਦਿਨ ਮੇਰੇ ਉੱਤੇ ਵੀ ਆਉਂਦਾ ਪਿਆ ਜਿਸ ਦਿਨ ਦੀ ਮੈਂ ਤੁਹਾਨੂੰ ਗੱਲ ਸੁਣਾ ਰਿਹਾ। ਮੈਂ ਫਿਰ ਬੇਨਤੀ ਕਰਾਂਗਾ ਜੀ, ਉਹ ਸਵਾਸ ਗਿਣ ਰਿਹਾ ਹੈ। ਗੁਰੂ ਸਾਹਿਬ ਕਹਿੰਦੇ ਨੇ ਗਨੰਤ ਗਨੰਤ ਸਵਾਸਾ ਭਿਆਨ ਧਰਮੰਗ, ਉਹ ਭਿਆਨਕ ਖਤਰਨਾਕ ਜਿਹੜਾ ਧਰਮਰਾਜ ਹੈ ਉਹ ਗਿਣਦਾ। ਮਹਾਰਾਜ ਦੇ ਸ਼ਬਦ ਨੇ ਦਿਨ ਤੇ ਪਹਿਰ, ਦਿਨ ਤੇ ਪਹਰ, ਪਹਰ ਤੇ ਘੜੀਆਂ, ਆਬ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਦਕ ਜਿਉ। ਐ ਸ਼ਿਕਾਰੀ ਦੀ ਤਰ੍ਹਾਂ ਪਿੱਛੇ ਤੁਰੀ ਫਿਰਦਿਆ ਕਾਲ ਵੀ ਇੱਥੇ ਕਿੱਥੇ ਸਵਾਸ ਦੇ ਮੁੱਕਣੇ ਨੇ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਵਿਦ ਕੀਜੈ। ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬੰਤਾ, ਕਹੋ ਕੋ ਹੈ ਕਾਕਾ। ਦੱਸੋ ਭਾਈ ਕਿਹਦਾ ਮਾਂ, ਕਿਹਦਾ ਪਿਓ, ਕਿਹਦਾ ਪੁੱਤਰ। ਹੁਣ ਸਤਿਗੁਰੂ ਨੇ ਇੱਥੇ ਕਿਹਾ ਭਾਈ ਦੇਖ ਤੂੰ ਮੋਹ ਦੇ ਵਿੱਚ ਡੁੱਬਾ ਪਿਆ ਹੈ, ਇਸ ਦੁਰਲੱਭ ਦੇਹ ਨੂੰ ਜੇ ਸਹਾਰਾ ਮਿਲ ਸਕਦਾ ਹੈ ਸਿਰਫ ਗੋਬਿੰਦ ਦੇ ਨਾਮ ਦਾ, ਪਰਮਾਤਮਾ ਦੇ ਨਾਮ ਦਾ।